P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਾਰਡ ਨੰਬਰ ਤਿੰਨ ਦੇ ਵਾਸੀ ਹੋ ਰਹੇ ਨੇ ਪਰੇਸ਼ਾਨ, ਗਲੀ ਵਿੱਚ ਪਾਣੀ ਹੀ ਪਾਣੀ ਹੋ ਰਿਹਾ ਹੈ। ਜਦੋਂ ਪੱਤਰਕਾਰ ਨੇ ਵਾਰਡ ਨੰਬਰ ਤਿੰਨ ਦੇ ਕੌਂਸਲਰ ਨਾਲ ਤੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਜੀ ਦੇ ਨਾਲ ਗੱਲ ਕੀਤੀ ਤੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pb91news24 ਤੋਂ ਪੱਤਰਕਾਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਕੌਂਸਲਰ ਵਾਰਡ ਨੰਬਰ ਤਿੰਨ ਦੇ ਨਾਲ ਗੱਲਬਾਤ ਕਰਦੇ ਹਾਂ। ਘੇਰਾ ਸਾਹਿਬ ਦੀ ਬੈਕ ਸਾਈਡ ਤੇ ਜੋ ਗਲੀਆਂ ਵਿੱਚ ਪਾਣੀ ਖੜਾ ਹੈ, ਸੀਵਰੇਜ ਦੀ ਪ੍ਰੋਬਲਮ ਹੈ ਤੇ ਸਟਰੀਟ ਲਾਈਟਾਂ ਦੀ ਤੇ ਗਲੀਆਂ ਦੀ ਪ੍ਰੋਬਲਮ ਹੈ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਜੋ ਹੈ ਨਾ ਲੋਕ ਹੈ ਨਾ ਪਰੇਸ਼ਾਨ ਨੇ, ਜਨਤਾ ਪਰੇਸ਼ਾਨ ਹੈ?
ਹਾਂਜੀ ਸਰ, ਤੇ ਆਪਣੇ ਬਾਰੇ ਇਹਨਾਂ ਨੇ ਆਪਣੇ ਜੋ ਆਪਣੇ ਟੈਂਡਰ ਪਾਸ ਹੋਏ ਨੇ, ਆਪਾਂ ਨੂੰ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਕੋਈ ਆਪਾਂ ਨੂੰ ਨਗਰ ਕੌਂਸਲਰ ਲਈ ਆਪਾਂ ਨੂੰ ਪੁੱਛਿਆ ਨਹੀਂ ਗਿਆ ਹੈਗਾ। ਆਪਾਂ ਉਹਨਾਂ ਨੇ ਮੰਗ ਕਰਦੇ ਹਾਂ ਵੀ ਆਪਣੇ ਜਦੋਂ ਆਪਣੇ ਵਾਰਡ ਦਾ ਕੰਮ ਹੁੰਦਾ ਵਾ ਵੀ ਸਾਨੂੰ ਪੁੱਛ ਕੇ ਪਾਇਆ ਜਾਵੇ। ਕਿਹਨੂੰ ਪੁੱਛ ਕੇ ਪਾਉਂਦੇ ਆ ਸਾਨੂੰ ਨਹੀਂ ਸਰ ਪਤਾ ਹੈਗਾ, ਠੀਕ ਆ ਨਹੀਂ। ਆਪਣੇ ਨਾਲ ਥੋੜ੍ਹਾ ਮਿਸਬਿਹੇਵ ਕਰਦੇ ਨੇ। ਚਲੋ ਆਪਾਂ ਉਹਨਾਂ ਦੇ ਬਾਰੇ ਹੁਣ ਗਾਹਾਂ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਉਹਨਾਂ ਬਾ ਆਪਣਾ ਕਰਨ ਕੰਮ ਦਾ ਅਤੇ।
ਕੌਣ ਤੁਹਾਡੇ ਨਾਲ ਮਿਸਬਿਹੇਵ ਕਰਦਾ ਜੀ?
ਚਲੋ ਪਾਰਟੀਬਾਜ਼ੀ ਥੋੜ੍ਹੀ ਜਿਹੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕੰਮਕਾਰ ਦੇ ਵਿੱਚ। ਹੁਣ ਉਹਨਾਂ ਨੇ ਮੱਤੇ ਪਾਏ ਨੇ, ਸਾਨੂੰ ਬਿਲਕੁਲ ਵੀ ਕਿਸੇ ਵੀ ਮੱਤੇ ਬਾਰੇ ਪੁੱਛ ਕੇ ਨਹੀਂ ਪਾਇਆ ਹੈਗਾ।
ਮੈਂ ਤੁਹਾਡੇ ਤੋਂ ਘੇਰਾ ਸਾਹਿਬ ਦੀ ਬੈਕ ਸਾਈਡ ਤੇ ਪੁੱਛ ਰਿਹਾ ਮੈਡਮ ਜੀ ਵੀ ਵੀ ਉੱਥੇ ਦੇ ਜੋ ਹਾਲਾਤ ਨੇ, ਅਸੀਂ ਖੁਦ ਵੀ ਜਾ ਕੇ ਦੇਖ ਕੇ ਆਏ ਹਾਂ, ਤਾਂ ਉੱਥੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਅਸੀਂ ਜੀ ਇਸ ਬਾਰੇ ਹੁਣ ਨਜ਼ਰਅੰਦਾਜ਼ ਕਰਾਂਗੇ, ਪ੍ਰਸ਼ਾਸਨ ਨੂੰ ਵੀ ਦੱਸਾਂਗੇ ਵੀ ਆਪਾਂ ਨੂੰ ਜੋ ਆਪਾਂ ਨੂੰ ਗ੍ਰਾਂਟ ਵਗੈਰਾ ਉਹ ਮਿਲਣੀ ਚਾਹੀਦੀ ਆ। ਉੱਥੇ ਬੈਕ ਸਾਈਡ ਦੀ ਜੋ ਕਲੋਨੀਆਂ ਕੱਟੀਆਂ ਗਈਆਂ ਨੇ, ਉਹਨਾਂ ਦੀ ਕਿਸੇ ਵੀ ਕੋਲ ਐਨ ਓ ਸੀ ਨਹੀਂ ਗੀ ਜੀ। ਉਸ ਕਰਕੇ ਪ੍ਰਸ਼ਾਸਨ ਉਹ ਕਰ ਨਹੀਂ ਰਿਹਾ ਹੈਗਾ। ਪ੍ਰਸ਼ਾਸਨ ਨੂੰ ਆਪਾਂ ਕਵਾਂਗੇ ਵੀ ਆਪਾਂ ਐਨ ਓ ਸੀ ਵਗੈਰਾ ਉਹਨਾਂ ਨੂੰ ਵੀ ਆਪਾਂ ਸਮਝਾਵਾਂਗੇ, ਐਨ ਓ ਸੀ ਵਗੈਰਾ ਲੈਤੀ ਜਾਵੇ, ਲਾਈਟਿੰਗ ਵਗੈਰਾ ਦਾ ਆਪਾਂ ਕਰਾਂਗੇ ਜੀ ਨਗਰ ਕੌਂਸਲਰ ਨੂੰ।
ਉੱਥੋਂ ਦੇ ਲੋਕ ਕਹਿ ਰਹੇ ਨੇ ਵੀ ਨਾ ਅਸੀਂ ਐਨਓਸੀਆਂ ਵੀ ਕਟਵਾਈਆਂ ਹੋਈਆਂ ਨੇ, ਦੋ ਘਰ ਜੋ ਹੈਗੇ ਨੇ ਐਨਓਸੀਆਂ ਵਾਲੇ ਨੇ ਤੇ ਉਹਨਾਂ ਦਾ ਵੀ ਕੰਮ ਨਹੀਂ ਹੋ ਰਿਹਾ।
ਹਾਂਜੀ, ਐਨ ਓ ਸੀ ਦੋ ਕੋਲ ਪ੍ਰਸ਼ਾਸਨ ਇਹ ਕਹਿ ਰਿਹਾ ਨਾ ਵੀ ਕੁੱਲ ਕਲੋਨੀ ਦੇ ਕੋਲ ਐਨ ਓ ਸੀ ਹੋਣੀ ਚਾਹੀਦੀ ਆ ਨਾ, ਉਸ ਤੋਂ ਬਿਨਾਂ ਤਾਂ ਉਹ ਕੰਮ ਨਹੀਂ ਕਰਦੇ ਹੈਗੇ।
ਉੱਥੋਂ ਦੇ ਵਿਸ਼- ਮ- ਵਾਸੀ ਕਹਿ ਰਹੇ ਨੇ ਵੀ ਕਿ ਅਸੀਂ ਸੌ ਗਜ ਦੀ ਸੌ ਮੀਟਰ ਦੀ ਦੂਰੀ ਤੇ ਹਾਂ ਸਿਰਫ, ਸਾਡਾ ਕੰਮ ਨਹੀਂ ਹੋ ਰਿਹਾ ਹੈਗਾ ਕੋਈ ਵੀ।
ਹਾਂਜੀ, ਇਹ ਹੁਣ ਆਪਾਂ ਪ੍ਰਸ਼ਾਸਨ ਦੇ ਨਾਲ ਮੂਹਰੇ ਮੱਦੇ ਨਜ਼ਰ ਰੱਖਾਂਗੇ, ਉਹਨਾਂ ਦੇ ਆਪਾਂ ਮੀਟਿੰਗ ਦੇ ਵਿੱਚ ਗੱਲ ਕਰਾਂਗੇ। ਆਪਾਂ ਨੂੰ ਹਰੇਕ ਵਾਰੀ ਉਹਨਾਂ ਨੇ ਆਪਣੇ ਨਾਲ ਥੋੜ੍ਹਾ ਜਿਹਾ ਇੱਦਾਂ ਹੀ ਹੁੰਦਾ ਵਾ ਵੀ ਆਪਣੀ ਮੀਟਿੰਗ ਦੇ ਵਿੱਚ ਆਪਾਂ ਨੂੰ ਕੋਈ ਪੁੱਛ ਕੇ ਮੱਤਾ ਹੀ ਨਹੀਂ ਪਾਇਆ ਜਾ ਰਿਹਾ ਹੈਗਾ।
ਤੁਸੀਂ ਮਤਾ ਕੋਈ ਪਾਇਆ ਨਹੀਂ ਹੈਗਾ ਮੈਡਮ?
ਮਤਾ ਸਾਡੇ ਵੱਲੋਂ ਹਾਲੇ ਤੱਕ ਕੋਈ ਮੀਟਿੰਗ ਦੇ ਵਿੱਚ ਪੁੱਛ ਕੇ ਨਹੀਂ ਪਾਇਆ ਜਾ ਰਿਹਾ ਹੈਗਾ। ਕਿੰਨਾ ਵੱਲੋਂ ਪੈ ਰਿਹਾ ਇਹ ਸਾਨੂੰ ਨਹੀਂ ਹਾਲੇ ਤੱਕ ਪਤਾ ਹੈਗਾ। ਮਤਾ ਆਪਣੀ ਮਰਜ਼ੀ ਦੇ ਨਾਲ ਪਾਉਂਦੇ ਨੇ। ਸਾਡੇ ਕੋਲ ਪ੍ਰੂਫ ਹੈਗੇ ਨੇ, ਮੀਟਿੰਗਾਂ ਜੋ ਹੋਈਆਂ ਨੇ ਉਹਦੇ ਵਿੱਚ ਦੋ ਮੱਤੇ ਪਏ ਨੇ, ਉਹਨਾਂ ਬਾਰੇ ਸਾਨੂੰ ਉਹਨਾਂ ਨੇ ਇੱਕ ਵੀ ਵਾਰੀ ਅਪੀਲ ਨਹੀਂ ਦੱਸਿਆ ਹੈਗਾ ਬਿਲਕੁਲ ਵੀ ਵੀ ਕੀ ਆਪਣੇ ਬਾਰੇ ਮੱਤਾ ਪਾਇਆ ਵਾ ਉਹਨਾਂ ਨੇ।
ਕਿਸ ਚੀਜ਼ ਦਾ ਮਤਾ ਪਾਇਆ ਮੈਡਮ?
ਇੱਕ ਤਾਂ ਜੀ ਆਪਣੇ ਆਂਗਣਵਾੜੀ ਦਾ ਪਾਇਆ ਹੋਇਆ ਵਾ ਅਤੇ ਆਪਣੇ।
ਬਾਉਂਡਰਿੰਗ ਦਾ ਪਿਆ ਹੋਇਆ ਵਾ, ਬਸ ਦੋ ਤਿੰਨ ਕਮੱਤੇ ਪਏ ਹੋਏ ਨੇ ਜੀ। ਇਸ ਤੋਂ ਵੱਧ ਹਾਲੇ ਤੱਕ ਕੋਈ ਵੀ ਉਹ ਨਹੀਂ ਗਾ ਜੀ।
ਇਹ ਜਿਹੜੇ ਉੱਥੇ ਦੇ ਅ, ਅ, ਵਾਸੀ ਨੇ, ਉਹ ਕਹਿ ਰਹੇ ਨੇ ਵੀ ਕਿ ਇਹ ਕੌਂਸਲਰ ਸਾਹਿਬ ਕੋਲ ਅਸੀਂ ਜਾਂਦੇ ਆ, ਪਰ ਉਹ ਸਾਡਾ ਕੋਈ ਸੁਣਵਾਈ ਨਹੀਂ ਕਰਦੇ ਹੈਗੇ, ਕੰਮ ਨਹੀਂ ਕਰਵਾਉਂਦੇ ਹੈਗੇ।
ਨਹੀਂ ਸਰ, ਵੀ ਆਪਣੇ ਕੋਲੇ ਇੱਦਾਂ ਨਹੀਂ ਹੈਗਾ ਵੀ ਜੋ ਆਉਂਦੇ ਆ ਆਪਾਂ ਹਰੇਕ ਦਾ ਕੰਮ ਕਰਵਾਈਦਾ ਵਾ। ਜੋ ਆਪਣੇ ਕੋਲੇ ਆਏ ਨੇ ਆਪਾਂ ਹਰੇਕ ਦਾ ਕੰਮ ਕਰਵਾਇਆ ਵਾ। ਇੱਦਾਂ ਨਹੀਂ ਗਾ ਵੀ ਆਪਾਂ ਕਿਸੇ ਦੀ ਸੁਣਵਾਈ ਨਹੀਂ ਕਰਦੇ ਹੈਗੇ।
ਇਹ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਕੌਂਸਲਰ ਬਣੇ ਹੋਏ?
ਜੀ ਅੱਠ ਮਹੀਨੇ ਹੋ ਗਏ ਨੇ।
ਅੱਠ ਮਹੀਨਿਆਂ ਵਿੱਚ ਤੁਸੀਂ ਕੀ ਕ- ਕੀ ਕੀ ਕੰਮ ਕਰਵਾਏ ਨੇ ਆਪਣੇ ਵਾਰਡ ਦੇ ਵਿੱਚ?
ਆਪਣੇ ਵਾਰਡ ਦੇ ਵਿੱਚ ਜੀ ਦੇਖੋ, ਜਿੱਥੇ ਸਫਾਈ ਦਾ ਕੰਮ ਆ, ਆਪਾਂ ਸਫਾਈ ਦਾ ਕੰਮ ਕਰਵਾਈਦਾ। ਜੋ ਆਪਣੇ ਆਪਣੇ ਜੋ ਲਾਈਟਿੰਗ ਵਗੈਰਾ ਦਾ ਸੀਗਾ, ਆਪਾਂ ਨੂੰ ਵੀਹ ਲਾਈਟਾਂ ਮਿਲੀਆਂ ਸੀਗੀਆਂ, ਵੀਹ ਲਾਈਟਾਂ ਦੇ ਵਿੱਚੋਂ ਉਹਨਾਂ ਨੇ ਬਾਰਾਂ ਲਾਈਟਾਂ ਦਾ ਤੋਂ ਇੱਧਰ ਉੱਧਰ ਕਰਤੀਆਂ, ਆਪਾਂ ਨੂੰ ਨਹੀਂ ਪਤਾ ਜੀ। ਆਪਣੇ ਵਾਰਡ ਦੇ ਵਾ ਕੰਮ ਵਾਸਤੇ ਡੇਢ ਲੱਖ ਰੁਪਈਆ ਆਇਆ, ਉਹ ਆਪਾਂ ਨੂੰ ਨਹੀਂ ਪਤਾ ਹੈਗਾ ਵੀ ਉਹ ਡੇਢ ਲੱਖ ਰੁਪਈਆ ਉਹਨਾਂ ਨੇ ਕਿੱਥੇ ਲਗਾਇਆ ਕਿੱਥੇ ਨਹੀਂ। ਸਾਨੂੰ ਕਹਿ ਰਹੇ ਆ ਵੀ ਡੇਢ ਲੱਖ ਰੁਪਈਆ ਕਿਸੇ ਹੋਰ ਕੰਮ ਦੇ ਵਾਰਡ ਦੇ ਵਿੱਚ ਕੰਮ ਲਗਾ ਦਿੱਤਾ ਗਿਆ ਵਾ, ਸਾਨੂੰ ਉਸ ਬਾਰੇ ਨਹੀਂ ਪਤਾ ਹੈਗਾ।
ਫੇਰ ਉਹੀ ਗੱਲ ਕਹੀ ਜਾਂਦੇ ਹੋ ਤੁਸੀਂ, ਉਹ ਕਲੋਨੀਆਂ ਦੀ ਹੱਦਬੰਦੀ ਬਾਹਰ ਆ।
ਹੂੰ।
ਹੁਣ ਅਗਲੇ ਨੇ ਜਿੱਤ- ਜਿੱਤਣ ਦੇ ਮਾਰੇ ਨੇ, ਝਾੜੂ ਵਾਲੇ ਨੇ ਵੋਟਾਂ ਵਿੱਚ ਪਵਾ ਲਏ, ਮੇਰੀ ਗਲਤੀ ਆ?
ਹੂੰ। ਹੂੰ। ਅੱਛਾ, ਝਾੜੂ ਵਾਲਿਆਂ ਤੇ ਤੁਸੀਂ ਇਲਜ਼ਾਮ ਲਗਾ ਰਹੇ ਹੋ ਵੀ ਉਹਨਾਂ ਨੇ ਜਾਣਬੁੱਝ ਕੇ।
ਮੈਂ ਇਲਜ਼ਾਮ ਨਹੀਂ ਇਲਜ਼ਾਮ ਨਹੀਂ ਲਵਾਉਂਦਾ, ਮੈਂ ਤੁਹਾਨੂੰ ਲਿਸਟ ਚੈੱਕ ਕਰਾਉਣਾ, ਮੈਂ ਤੁਹਾਨੂੰ ਲਿਸਟ ਚੈੱਕ ਕਰਾਉਣਾ।
ਨਹੀਂ ਨਹੀਂ ਸਰ, ਤੁਸੀਂ ਤੁਸੀਂ ਝਾੜੂ ਵਾਲਿਆਂ ਤੇ ਇਲਜ਼ਾਮ ਲਗਾ ਰਹੇ ਹੋ ਕਿ ਕਿ ਉਹਨਾਂ ਨੇ।
ਹੈਲੋ।
ਹਾਂਜੀ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਨਗਰ ਕੌਂਸਲ ਤੋਂ ਬੋਲ ਰਹੇ ਹੋ ਨਾ?
ਹਾਂਜੀ, ਦੱਸੋ।
ਮੈਮ, ਤਿੰਨ ਨੰਬਰ ਵਾਰਡ ਆ ਜਿਹੜਾ ਅਹ, ਘੇਰਾ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਤੇ ਬਿਲਕੁਲ।
ਹਾਂਜੀ।
ਉਸ ਗਲੀ ਦੇ ਵਿੱਚ ਨਾ ਬਿਲਕੁਲ ਹੀ ਮਤਲਬ ਕਚਰਾ ਵਾ, ਪੈਰ ਰੱਖਣ ਦੀ ਜਗ੍ਹਾ ਵੀ ਹੈ ਨਹੀਂ, ਇੰਨਾ ਉੱਥੇ ਕਿੱਚੜ ਮਚਿਆ ਪਿਆ ਵਾ।
ਹਾਂਜੀ।
ਤੇ ਨਾ ਉੱਥੇ ਸੜਕ ਬਣੀ ਹੋਈ, ਨਾ ਉੱਥੇ ਸੀਵਰ ਪਿਆ ਹੋਇਆ।
ਹਾਂਜੀ।
ਤੇ ਮੈਂ ਮੌਜੂਦਾ ਕੌਂਸਲਰ ਨਾਲ ਗੱਲ ਕੀਤੀ, ਉਹ ਕਹਿ ਰਹੇ ਨੇ ਕਿ ਇੱਥੇ ਦੇ ਤਿੰਨ ਕੰਮ ਪਾਸ ਹੋਏ ਹੋਏ ਨੇ, ਮਤੇ ਪਾਸ ਹੋਏ ਨੇ, ਪਰ ਹਜੇ ਤੱਕ ਕੋਈ ਕੰਮ ਨਹੀਂ ਹੋ ਰਿਹਾ।
ਅੱਛਾ ਜੀ।
ਹਾਂਜੀ, ਤੇ ਆਮ ਆਦਮੀ ਪਾਰਟੀ ਰੋਕ ਲਗਾ ਰਹੀ ਹੈ ਸਾਡੇ ਕੰਮ ਦੇ ਉੱਤੇ।
ਕੋਈ ਨਹੀਂ, ਟੈਂਡਰ ਇਸ ਤਰ੍ਹਾਂ ਕੋਈ ਨਹੀਂ ਹੈਗਾ ਜੀ, ਜਿਹਦੇ ਟੈਂਡਰ ਲੱਗੇ ਹੋਏ ਨੇ ਉਹਦਾ ਕੰਮ ਜ਼ਰੂਰ ਹੋਏਗਾ, ਭਾਵੇਂ ਕੋਈ ਪਾਰਟੀ ਹੈ। ਇਸ ਤਰ੍ਹਾਂ ਦੀ ਨਹੀਂ ਆ ਵੀ ਆਮ ਪਾਰਟੀ ਕੋਈ ਵੀ ਕੰਮ ਰੋਕ ਰਹੀ ਹੈ, ਭਾਵੇਂ ਕੋਈ ਅਕਾਲੀਆਂ ਦਾ, ਭਾਵੇਂ ਕੋਈ ਕਾਂਗਰਸ ਦਾ, ਸਾ- ਜਿਹਦੇ ਟੈਂਡਰ ਲੱਗੇ ਉਹ ਸਭ ਦੇ ਕੰਮ ਪੂਰੇ ਹੋ।
ਮੈਮ, ਜਿਹੜਾ ਤਿੰਨ ਤਿੰਨ ਨੰਬਰ ਵਾਰਡ ਦੇ ਵਿੱਚ ਡੇਢ ਲੱਖ ਰੁਪਈਆ ਆਇਆ ਵਾ, ਹਰ ਵਾਰਡ ਨੂੰ ਜਿਹੜਾ ਮਿਲਿਆ ਡੇਢ ਡੇਢ ਲੱਖ ਰੁਪਇਆ, ਤੇ ਉਹ ਡੇਢ ਲੱਖ ਰੁਪਈਆ ਮੈਨੂੰ
ਹੂੰ। ਹੂੰ ਹੂੰ। ਸਾਰੇ ਕੰਮ ਹੋ ਰਹੇ ਨੇ। ਦੇਖੋ, ਕੋਈ ਵੀ ਕੰਮ ਹੈ, ਆਪਾਂ ਘਰ ਦਾ ਵੀ ਕੰਮ ਕਰਾਣੇ ਹੌਲੀ ਹੌਲੀ ਹੁੰਦੇ ਆ ਨਾ, ਹਰ ਕੰਮ ਹੌਲੀ ਹੋਣਾ ਹੈ। ਹੁਣ ਪੰਦਰਾਂ ਵਾਰਡ ਹੈ, ਵਾਰਡ ਦੇ ਹਿਸਾਬ ਨਾਲ ਸਭ।
ਮੈਡਮ, ਅਸੀਂ ਕਮੇਟੀ ਸਹੀ ਕੋ ਮੌਜੂਦਾ ਕੌਂਸਲਰ ਨੇ ਗੱਲ ਕੀਤੀ ਹੈ ਇਹ ਗੱਲ ਉਹਨਾਂ ਨਾਲ।
ਅੱਛਾ ਜੀ। ਕੋਈ ਗੱਲ ਨਹੀਂ, ਆਪਾਂ ਬੈਠ ਕੋਈ ਗੱਲ- ਕੋਈ ਗੱਲ ਨਹੀਂ, ਤੁਸੀਂ ਮੈਨੂੰ ਨੌਲੇਜ ਦਿੱਤੀ ਗੱਲ ਨੂੰ, ਕੋਈ ਗੱਲ ਨਹੀਂ, ਮੈਂ ਈਓ ਸਾਹਿਬ ਨਾਲ ਬੈਠ ਕੇ ਅਸੀਂ ਕੋਈ ਗੱਲ ਨਹੀਂ ਗੱਲ ਕਰ ਲੈਂਦੇ ਹਾਂ, ਅਸੀਂ ਤਿੰਨ ਨੰਬਰ ਵਾਰਡ ਵਾਲੇ ਨੂੰ ਵੀ ਪੁੱਛ ਲੈਂਦੇ ਹਾਂ, ਕੋਈ ਗੱਲ ਨਹੀਂ।
ਹਾਂਜੀ, ਉਹ ਕਹਿ ਰਹੇ ਕਿ ਸ- ਹਾਂਜੀ।
ਠੀਕ।
ਮੈਡਮ।
ਕਹਿ ਦਿੱਤਾ ਨਾ, ਬੈਠ ਕੇ ਈਓ ਸਾਹਿਬ ਨਾਲ ਮੈਂ ਗੱਲ ਕਰਕੇ ਤਿੰਨ ਨੰਬਰ ਵਾਰਡ ਦੇ ਜਿਹੜੇ ਵੀ ਹੈਗੇ ਨੇ ਕੌਂਸਲਰ, ਉਹਨਾਂ ਨੂੰ ਬਿਠਾ ਕੇ ਆਪਾਂ ਗੱਲ ਕਰਾਂਗੇ। ਕੋਈ ਨਹੀਂ, ਕੋਈ ਵੀ ਵਾਰਡ ਦੀ ਆਪਾਂ ਰਲ ਮਿਲ ਕੇ ਕੰਮ ਹੋਣਾ ਵੀਰ ਜੀ ਸਾਰਾ ਕੁਝ।
ਹਾਂਜੀ।
ਹਾਂਜੀ,
ਠੀਕ ਹੈ ਮੈਡਮ, thank you.
Thank.
ਠੀਕ।
देखो, ये गटर का पानी हमारे इधर को निकल रहा। ये कौन सी कानूनी तौर है जो मेरे घर की तरफ को पानी निकल रहा? मेरे बच्चे नहीं है? मेरे भी बच्चे होंगे छोटे छोटे। क्या मैं लोग के नरक में रहूंगी यहाँ से? मेरे से ज्यादा मुसीबत किसको होगी?
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
हैं? हम ये कहना चाहे, इस पानी का हल करो।
ਕੌਣ ਕਰੂਗਾ ਜੀ ਹੱਲ?
यही करेंगे जी, प्रधान जी करेंगे, कौंसलर जी करेंगे। जो कोई नहीं है बीमारी के हालत से मेरा बाप भी यहीं से मर गया, ये बैठा बैठा उस दिन। इतना बुरा हाल था।
ਕੌਂਸਲਰ ਸਾਹਿਬ ਕੋਲ ਗਏ ਹੋ ਤੁਸੀਂ?
हम गए जी, हमने बुलाए भी थे, हमने बुलाए थे यहीं से, इन्होंने ये लाया था बुला कर लड़का।
ਕੀ ਕਹਿੰਦੇ ਉਹ? ਅੱਛਾ, ਕੀ ਕਿਹਾ ਉਹਨਾਂ ਨੇ?
वो कह रहे थे जी करेंगे करेंगे, कुछ नहीं हो रहा यहाँ से।
ਨਹੀਂ, ਕੋਈ ਆਸ਼ਵਾਸਨ ਦਿੱਤਾ ਕਿ ਇਹ ਹੋ ਜਾਊਗਾ ਜਾਂ ਨਹੀਂ ਹੋਊਗਾ?
हमें कुछ नहीं रास्ता लगा।
ਤੇ ਨਾਮ ਉਹਦਾ ਕੀ ਆ ਜੀ?
ਨਹੀਂ, ਨਾਮ ਦੱਸੋ ਨਾ, ਵਾਰਡ ਨੰਬਰ ਦੱਸੋ ਤੁਸੀਂ ਆਪਣਾ।
ਨਾਮ ਦੱਸ ਦੇ। ਵਾਰਡ ਨੰਬਰ ਕਿੰਨਾ ਵਾ ਇਹ?
ਤੁਸੀਂ ਆਪਣਾ ਨਾਮ ਦੱਸੋ, ਵਾਰਡ ਨੰਬਰ ਦੱਸੋ।
ਤਿੰਨ ਨੰਬਰ ਵਾਰਡ ਆ।
ये तीन नंबर है।
ਤੁਹਾਡੇ ਕੌਂਸਲਰ ਸਾਹਿਬ ਕੌਣ ਨੇ?
ना की ना रणजीत।
ਰਣਜੀਤ। ਰਣਜੀਤਾ। ਉਹਨਾਂ ਦੀ ਵਾਈਫ ਆ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
शुभ नाम मेरा मूर्ति, राम मूर्ति।
ਅੱਛਾ ਜੀ।
वो तो आए थे उरे, बाकी वो तो इन्होंने कह रहे थे अपने दरा मुरा टोए पट्टो, ये गल हुई थी। अब अपने दरा मुरा टोए पट्टो, ये गल हुई सी।
ਅੱਛਾ,
गटर का पानी वो मेरे पास से कानू आ रहा है, अपने पास से बनाओ ना नाली।
ਤੁਸੀਂ ਕੀ ਕਹਿਣਾ ਚਾਹੋਗੇ ਜੋ ਹਨਾ ਤੁਹਾਡੇ ਵਾਰਡ ਨੰਬਰ ਤਿੰਨ ਦੇ ਵਿੱਚ ਜੋ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
बाबूजी, मैं तो जो है कही चाहत हैं कि हम लोग इतनो परेशान हैं पानी की वजह से, निकलने का जगह ना जो पाँव झड़ के निकल जाए, इतनी गंद फैली पानी करो। ते प्रधान जी जब वोट मांगन आए हते तो उन्होंने वादा करो कि हम रोड ते लाइट और सीवरेज जो बनाए के दी। यहाँ पर करीब पंद्रह बीस बीस पच्चीस मकान हो गए, तीस मकान हो गए हैं।
ਤੀਹ ਮਕਾਨ ਹੋਏ।
ते वोट तो ले ले सबने, वोट लेने के बाद में मुड़ के किसी ने हाल ना पूछो आई कि यहाँ पर का हुई रो का ना हुई रो। एक बार आए थे थोड़े दिन पीछे, फिर भी वादा करिए कि हाँ यहाँ सीवरेज डाल दी, तुम लोगों ने हल कर दी, रास्ता बनाई दी, लाइट दे दी, कुछ ना करो।
ਤੁਹਾਡਾ ਨਾਮ ਕੀ ਹੈ ਜੀ?
राम भरोसे जी।
ਕਿਹੜੇ ਵਾਰਡ 'ਚ ਰਹਿੰਦੇ ਹੋ ਤੁਸੀਂ?
तीन नंबर वार्ड।
ਤੁਹਾਡੇ ਵਾਰਡ ਦਾ ਕੌਂਸਲਰ ਕੌਣ ਹੈ ਜੀ?
रंजीत साहब।
ਤੁਸੀਂ ਉਹਨਾਂ ਕੋਲ ਗਏ ਜੀ?
हाँ गए जी।
ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
बस ये आसरा दे दे कि आज कर दी कल कर दी, बस और कुछ ना बाबू जी।
ਤੇ ਕੋਈ ਹੱਲ ਨਹੀਂ ਹੋ ਰਿਹਾ ਤੁਹਾਡਾ?
कोई हल ना है साहब, बड़ा परेशान हम लोग हैं कि हमारे बच्चा अंदर गेट के अंदर ही अंदर रहत, बाहर निकलने की जगह ही नहीं, तो कहूँ पर पैर रख के निकल जाएं या खड़े हुई जाएं। बहुत परेशान साहब।
ਤੁਹਾਡੇ ਬਰਸਾਤੀ ਪਾਣੀ ਆ ਰਿਹਾ ਜੀ ਜਾਂ ਨਾ ਵੀ ਇਹ ਕੀ ਕਹਿੰਦੇ ਨੇ ਤੁਹਾਡੇ ਘਰਾਂ ਦਾ ਪਾਣੀ ਹੈ ਜੀ?
घर को भी है साहब, बरसात भी है।
ਨਹੀਂ, ਅੱਜ ਕੱਲ ਤਾਂ ਜੋ ਬਹੁਤ ਬਰਸਾਤਾਂ ਹੋ ਰਹੀਆਂ ਨੇ, ਬਰਸਾਤਾਂ ਦਾ ਪਾਣੀ ਵੀ ਹੋ ਸਕਦਾ ਵਾ, ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ ਨੇ?
मेरो घर जो घर को पानी है उसको निकालना है।
ਅੱਛਾ।
हाँ, बरसात में मान लो आई चली गई कोई बात नहीं, लेकिन जो हमारे घर को पानी है वो सब रोड पर और, और गेट के सामने सब भरो रहा है।
ਅੱਛਾ, ਯਾਨੀ ਕਿ ਤੁਸੀਂ ਕਹਿ ਰਹੇ ਹੋ ਵੀ ਇੱਥੇ ਸੀਵਰੇਜ ਪੈਣਾ ਚਾਹੀਦਾ ਤੇ ਗਲੀਆਂ ਪੱਟਣੀਆਂ ਚਾਹੀਦੀਆਂ ਨੇ।
जी साहब, जी साहब, हाँ हाँ, गली हुई वो चाहे सीवरेज, मेन चीज सीवरेज हमारी पानी की निकास हो जाए और बाकी रास्ता चाहे आज ना कल बन जाए रास्ता, कोई बात ना है। मेन चीज सीवरेज है साहब, पानी की सबसे दिक्कत है।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਦਿਨੇਸ਼ ਕੁਮਾਰ ਹੈ ਸਰ।
ਅੱਛਾ, ਕੀ ਮੁ- ਮੁੱਦਾ ਜੀ ਲੈ ਕੇ ਅੱਜ ਆਏ ਹੋ ਤੁਸੀਂ?
ਮੁੱਦਾ ਸਰ ਇਹ ਲੈ ਕੇ ਆਏ ਹਾਂ, ਹੱਥ ਬੰਨ ਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਉਸ ਨਗਰ ਕੌਂਸਲਰ ਨੂੰ, ਉਰੇ ਦੇ ਆਪਣੇ ਐਮਐਲਏ ਸਾਹਿਬਾਨ ਨੂੰ, ਮੰਤਰੀ ਸਾਹਿਬਾਨ ਨੂੰ ਤੇ ਸਾਡਾ ਉਰੇ ਹੱਲ ਕੀਤਾ ਜਾਵੇ।
ਹੂੰ
ਜਦ ਅਸੀਂ ਉਰੇ ਆ ਕੇ ਬੱਸੇ, ਕੋਈ ਘਰ ਨਹੀਂ ਸੀਗੇ ਉਰੇ। ਕਲੋਨੀ ਵਾਲੇ ਨੇ ਆਪਣੇ ਪਿਆਰੇ ਸਿੰਘ ਸੀਗਾ ਵਾਹਿਗੁਰੂ ਵਾਲੇ, ਸਾਡਾ ਇਹਦਾ ਦੀਪੀ ਬਾਬੂ ਸੀਗਾ, ਇਹਦਾ ਹਰਿੰਦਰ ਕਮਲ ਸਿੰਘ ਜੀ ਸੀ, ਮਨਦੀਪ ਸੀਗਾ, ਦੀਪੀ ਦੂਜਾ ਆਪਣਾ ਕੀ ਨਾਮ ਹੈ ਇਹਦਾ, ਇੱਕ ਹੋਰ ਸੀਗਾ ਜੀ, ਕੀ ਨਾਮ ਭਲਾ ਜਿਹਾ ਨਾਮ ਆ, ਉਹ ਸੀਗੇ। ਸਾਰਿਆਂ ਨੇ ਕਲੋਨੀਆਂ ਕੱਟਤੀਆਂ, ਪਰ ਇਹਨਾਂ ਸੀਵਰੇਜ ਦਾ ਹੱਲ ਕਿਸੇ ਨੇ ਨਹੀਂ ਕੀਤਾ। ਇਹਦੇ ਗਰੀਬ ਪਰਿਵਾਰ ਦੇ ਬੰਦੇ ਜਿੰਨੇ ਵੀ ਵੱਸਦੇ ਨੇ, ਸਾਰੇ ਗਰੀਬ ਪਰਿਵਾਰ ਦੇ ਬੰਦੇ ਨੇ, ਜਿਨ੍ਹਾਂ ਦਾ ਮਸਲਾ ਕੀ ਸੀਗਾ, ਇੱਕੋ ਹੀ ਮਸਲਾ ਸੀ, ਸਾਡੀ ਕਲੋਨੀ 'ਤੇ ਸੀਵਰੇਜ ਪੈ ਜਾਣਾ।
ਹੂੰ
ਵੋਟਾਂ ਦੇ ਟਾਈਮ ਹੁੰਦੇ ਆ, ਆ ਕੇ ਕੋਈ ਨਾ ਕੋਈ ਖੜ ਜਾਂਦਾ ਉਰੇ, ਐਮਐਲਏ ਵੀ ਆ ਜਾਂਦੇ ਨੇ, ਕੋਈ ਨਾ ਅਸੀਂ ਕਰਾ ਦਾਂਗੇ ਹੱਲ। ਚੌਹਾਨ ਸਾਹਿਬ ਸੀਗੇ ਆਮ ਪਾਰਟੀ ਵਾਲੇ, ਬਹੁਤ ਜ਼ੋਰ ਲਾਇਆ ਸੀ, ਅਸੀਂ ਕਰਾ ਕੇ ਦੇਵਾਂਗੇ, ਅਸੀਂ ਜਿੱਤ ਜਾਂਗੇ। ਪਰ ਇਹ ਦੋਨੋਂ ਲੜਦੇ, ਇੱਕ ਦੋ ਦੂ- ਦੂਜੇ ਨਾਲ ਲੜਦੇ ਆ, ਤਾਂ ਆਪਾਂ ਤਾਂ ਕੋਈ ਨਾ ਕੋਈ ਤਾਂ ਹਾਰਦੇ ਜਿੱਤਦੇ ਹੈਗੇ ਹੀ ਆ, ਹਾਰ ਚੁੱਕੇ ਨੇ।
ਪਰ ਚੌਹਾਨ ਸਾਹਿਬ ਤਾਂ ਹਾਰ ਚੁੱਕੇ ਨੇ। ਹਾਂਜੀ, ਤੇ
ਪਰ ਜਿਹੜਾ ਰਣਜੀਤ ਸਿੰਘ ਸੀਗਾ ਉਰੇ, ਉਹਨਾਂ ਦਾ ਵਾਈਫ ਖੜਾ ਸੀ, ਉਹਨਾਂ ਨੇ ਵੀ ਆਏ ਕੋਸ਼ਿਸ਼ ਕੀਤੀ, ਅਸੀਂ ਕਰਾ ਕੇ ਦੇਵਾਂਗੇ, ਤੁਸੀਂ ਵੋਟਾਂ ਪਾਓ।
ਹੂੰ ਹੂੰ
ਹੁਣ ਬੰਦੇ ਦੇ ਆਪਾਂ ਮੱਥੇ ਤੇ ਤਾਂ ਲਿਖਿਆ ਨਹੀਂ ਅਸੀਂ ਕਿਹੜਾ ਬੰਦਾ ਕਿਹਨੂੰ ਵੋਟ ਪਾਉਂਦਾ ਵਾ, ਕੋਈ ਗਾਰੰਟੀ ਨਹੀਂ ਹੈ। ਜਿਹੜਾ ਬੰਦਾ ਜਿੱਤ ਜਾਂਦਾ, ਹਰ ਇੱਕ ਬੰਦਾ ਕਹਿੰਦਾ ਮੈਂ ਉਹਨੂੰ ਵੋਟ ਪਾਈ ਆ। ਠੀਕ ਹੈ ਜੀ। ਪਰ ਜਦੋਂ ਉਹਨਾਂ ਨੂੰ ਲੈ ਕੇ ਆਏ, ਦਿਖਾਓ, ਕਹਿੰਦੇ ਤੁਹਾਨੂੰ ਪਾਈਪਾਂ ਪਵਾ ਦਿੰਦੇ ਆ ਸੀਵਰੇਜ 'ਚ, ਸੜਕਾਂ ਦੀ, ਕਹਿੰਦਾ ਚਲ ਲੈਟ ਫੇਟ ਹੋ ਜੂ, ਪੰਜ ਚਾਰ ਲਾਈਟਾਂ ਲਵਾ ਦਾਂਗੇ। ਪੂਰਾ ਪੂਰਾ ਕੇ ਨਿਆਣੇ ਨੇ, ਪੂਰਾ ਪੂਰਾ ਕੇ ਸਾਰੇ ਚਾਰ ਸਵੇਰੇ ਜਵਾਕ ਨੇ, ਸਾਨੂੰ ਲੰਘਣ ਨੂੰ ਰਾਹ ਨਹੀਂ ਹੈਗਾ ਉਰੇ। ਉਹ ਵੀ ਬੰਦਾ ਪਿੱਠ ਦਿਖਾ ਕੇ ਪਰੇ ਹੋ ਗਿਆ ਜੀ। ਜਦੋਂ ਉਹਨਾਂ ਨੂੰ ਕੋਈ ਜਾਂਦੇ ਆ, ਉਹ ਕਹਿੰਦੇ ਆ ਜੀ ਵਿਰੋਧੀ ਪਾਰਟੀ ਸਾਡੇ ਕੋਲ ਕੰਮ ਨਹੀਂ ਹੋਣ ਦੇ ਰਿਹਾ। ਮਸਲਾ ਇਹ ਅੜਦੇ ਆ ਵਿਰੋਧੀ ਪਾਰਟੀ ਸਾਡੇ ਕੋਲ ਕੰਮ ਨਹੀਂ ਹੋਣ ਦਿੰਦਾ। ਹੁਣ ਦੱਸੋ, ਜੇ ਇਹਨਾਂ ਦੀ ਲੜਾਈ ਦੇ ਵਿੱਚ ਆਮ ਪਬਲਿਕ ਤਾਂ ਦੁਖੀ ਆ ਨਾ, ਆਮ ਪਬਲਿਕ ਤਾਂ ਪਰੇਸ਼ਾਨ ਆ। ਕਿਸੇ ਬੱਚੇ ਦਾ ਸਿਰ ਫੁੱਟ ਜਾਂਦਾ ਵਾ, ਡਿੱਗ ਜਾਂਦਾ, ਕੋਈ ਸਿਆਣੇ ਦਾ ਲੱਤ ਤੋੜ ਜਾਂਦਾ ਵਾ। ਹੁਣ ਦੱਸੋ ਅਸੀਂ ਕਿੱਧਰ ਨੂੰ ਜਾਈਏ?
ਕਿਹੜੇ ਪਾਸੇ ਜਾਈਏ? ਨਾ ਕੋਈ ਮੋਟਰਸਾਈਕਲ ਲੰਘਦਾ, ਨਾ ਕੋਈ ਸਕੂਟਰ ਲੰਘਦਾ ਵਾ। ਹੁਣ ਅਗਲੇ ਗੱਲ ਕਰਦੇ ਆ ਤਾਂ ਉਹਦੇ ਚੌਹਾਨ ਸਾਹਿਬ ਆ ਕੇ ਸਾਡੇ ਕੋਲ ਕਹਿੰਦੇ ਵੀ ਤੁਸੀਂ ਘਰਾਂ ਦੇ ਪਾਣੀ ਬੰਦ ਕਰੋ। ਮੈਂ ਕਿਹਾ ਜੀ ਠੀਕ ਹੈ ਸਰ, ਪਾਣੀ ਬੰਦ ਕਰਕੇ ਅਸੀਂ ਪਾਣੀ ਲੈਟਰਿਨ ਬਾਥਰੂਮ ਦੀ ਆ, ਪਾਣੀ ਕਿੱਧਰ ਨੂੰ ਕੱਢੀਏ? ਅਸੀਂ ਰੋਡ ਤੇ ਹੀ ਕੱਢਾਂਗੇ। ਰੋਡ ਤੇ ਕੱਢਦੇ ਆ ਤਾਂ ਚੌਹਾਨ ਸਾਹਿਬ ਆ ਜਾਂਦੇ ਨੇ, ਥੋੜ੍ਹਾ ਜਿਹਾ ਦੂਜਾ ਕੌਂਸਲਰ ਆ ਜਾਂਦੇ ਨੇ, ਪੰਜ ਚਾਰ ਚੌਹਾਨ ਵੀ ਆ ਕੇ ਗਏ ਨੇ, ਉਹ ਦੂਜਾ ਆਪਣਾ ਲੱਭ ਲੱਭ ਵੀ ਆ ਕੇ ਗਿਆ ਜੀ।
ਕਿਹੜੇ ਕੌਂਸਲਰ ਆਉਂਦੇ ਨੇ ਜੀ? ਅੱਛਾ ਜੀ।
ਉਹ ਕਹਿੰਦੇ ਕੋਈ ਨਾ, ਥੋੜੀ ਜਿਹੀ ਰੈਸਟ ਕਰੋ, ਸਾਨੂੰ ਸਾਡੀ ਪਾਰਟੀ ਆਉਣਗੇ ਦੁਬਾਰੇ, ਅਸੀਂ ਕੰਮ ਕਰਾਵਾਂਗੇ।
ਅੱਛਾ, ਜਦ ਤੱਕ ਪਾਰਟੀ ਨਹੀਂ ਆਵੇਗੀ ਉਸ ਤੱਕ ਉਸ ਟਾਈਮ ਤੱਕ ਤੁਹਾਨੂੰ ਵੇਟ ਕਰਨਾ ਪਵੇਗਾ ਇਹ।
ਪੰਜ ਸਾਲ ਫੇਰ ਵੇਟ ਕਰਨਾ ਪੈਣਾ ਜੀ। ਪਹਿਲੇ ਕਾਂਗਰਸ ਦੀ ਸਰਕਾਰ ਸੀਗੇ, ਜਦ ਵੀ ਇਹੀ ਗੱਲਾਂ ਚੱਲੀਆਂ ਨੇ, ਤੇ ਹੁਣ ਸਾਡੇ ਹੱਥ ਬੰਦੀ ਆ ਜੀ, ਕੋਈ ਸਾਨੂੰ ਪੈਸੇ ਨਹੀਂ ਮਿਲ ਰਿਹਾ, ਕੋਈ ਫੰਡ ਨਹੀਂ ਮਿਲ ਰਿਹਾ ਵਾ।
ਅੱਛਾ।
ਆਮ ਪਾਰਟੀ ਦੀ ਸਰਕਾਰ ਆਊਗਾ, ਅਸੀਂ ਕੰਮ ਕਰਾ ਕੇ ਦੇਵਾਂਗੇ।
ਲੇਕਿਨ ਆਮ ਆਦਮੀ ਪਾਰਟੀ ਤਾਂ ਬਹੁਤ ਦਾਅਵੇ ਕਰ ਰਹੀ ਹੈ ਕਿ ਨਾ ਅਸੀਂ ਪੂਰੇ ਕੰਮ ਕਰਵਾ ਕੇ ਦਵਾਂਗੇ, ਚਾਹੇ ਕਿਸੇ ਵੀ ਕੌ- ਅਹ ਕਿਸੇ ਵੀ ਪਾਰਟੀ ਦਾ ਕੌਂਸਲਰ ਆਵੇ, ਅਸੀਂ ਜ਼ਰੂਰ ਕੰਮ ਕਰਵਾਵਾਂਗੇ।
ਕਹਿ ਕਹਿਣ ਨੂੰ ਤਾਂ ਮੈਂ ਵੀ ਕਹਿ ਦਿੰਦਾ ਜੀ ਸਾਰੇ ਮਹੱਲਾ ਦਾ ਮੈਂ ਕੰਜਰ ਪਾ ਲੂੰਗਾ, ਪਰ ਕਰਾ ਤਾਂ ਕੁਝ ਵੀ ਨਹੀਂ ਰਿਹਾ ਕੋਈ ਵੀ, ਕੋਈ ਵੀ ਨਹੀਂ ਝੱਕਣ ਆਉਂਦਾ ਉਰੇ ਗਰੀਬ ਬੰਦੇ ਕਰਕੇ। ਸਾਨੂੰ ਅਸੀਂ ਗਏ ਕਮੇਟੀ ਦਫ਼ਤਰ ਵੀ ਗਏ, ਮੈਂ ਸਾਡੀਆਂ ਰਸੀਦਾਂ ਕੱਢੋ ਸਾਰਿਆਂ ਦੇ, ਕਹਿੰਦੇ ਹੱਦਬੰਦੀ ਤੋਂ ਬਾਹਰ ਆ। ਪਰ ਕਿਹੜੇ ਹਿਸਾਬ ਨਾਲ ਹੱਦਬੰਦੀ ਤੋਂ ਬਾਹਰ ਆ? ਉਹ ਜੰਡਾਲੀ ਰੋਡ ਆ ਜੀ, ਸਾਡੇ ਤੋਂ ਡੇਢ ਕਿਲੋਮੀਟਰ ਗਾਹਾਂ ਵਾ, ਉਹ ਰੋਡ ਕੌ- ਨਗਰ ਕੌਂਸਲਰ ਦੇ ਵਿੱਚ ਆ। ਆਪਣੇ ਆਪ ਰਮੂਨਾ ਰੋਡ ਆ ਜੀ, ਉਹ ਨਗਰ ਕੌਂਸ- ਕੌਂਸਲਰ ਦੇ ਵਿੱਚ ਆ ਗਿਆ। ਆ ਕਲੋਨੀਆਂ ਵਾ, ਉਹ ਵੀ ਨਗਰ ਕੌਂਸਲਰ ਦੇ ਵਿੱਚ ਆ ਗਏ। ਆ ਪਿੰਡ ਦੇ ਨਾਲ ਆ, ਨਾਲੇ ਸਾਡਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਘੇਰਾ ਸਾਹਿਬ, ਉੱਥੇ ਦੇਖੋ ਤੁਸੀਂ ਕਿੰਨਾ ਮੀਟਰ ਦੇ ਫੈਸਲੇ ਨਾਲ ਅਸੀਂ ਬੈਠੇ ਆ। ਇਹ ਨਗਰ ਕੌਂਸਲ ਦੇ ਬਾਹਰ ਕਿਵੇਂ ਹੋ ਜਾਣਗੇ ਸਰ? ਦੂਜੀ ਗੱਲ ਇਹ ਵੀ ਆ, ਇਹ ਜਿਹੜੀ ਰੋਡ ਆ ਇਹ ਅੱਜ ਦੀ ਨਹੀਂ ਹੈ, ਇਹ ਘੱਟੋ ਘੱਟ ਪੰਜਾਹ ਸਾਲ ਪੁਰਾਣਾ ਰੋਡ ਆ ਜੀ। ਇਹ ਜਿਹੜਾ ਇਹ ਸੁਧਾ ਨੂੰ ਜੋੜਦੇ ਆ, ਜਿਹੜਾ ਸੁਧਾ ਨੂੰ ਨਵਾਂ ਰੋਡ ਬਣਿਆ ਵਾ, ਉਹ ਹਾਲੇ ਪੇਪਰਾਂ ਦੇ ਵਿੱਚ, ਨਕਸ਼ੇ ਦੇ ਵਿੱਚ ਨਹੀਂ ਸੀ, ਪਰ ਇਹ ਰੋਡ ਸੀਗਾ ਜੀ। ਪਰ ਇੱਥੇ ਮਸਲਾ ਕੀ ਆ? ਗਰੀਬ ਬੰਦੇ ਨੇ।
ਅੱਛਾ, ਤੁਸੀਂ ਟੈਕਸ ਵਗੈਰਾ ਭਰਦੇ ਹੋ?
ਟੈਕਸ ਅਸੀਂ ਗਏ ਸੀ ਭਰਨ ਨੂੰ, ਸਾਨੂੰ ਉਹ- ਉਹ ਬਾਹਰ ਕੱਢਤਾ ਜੀ, ਉਹਦਾ ਕੋਈ ਨਹੀਂ ਲੈਣਾ ਜੀ।
ਨਹੀਂ ਨਹੀਂ, ਕਿਉਂ ਕੱਢਤਾ ਤੁਹਾਨੂੰ ਬਾਹਰ?
ਕਹਿੰਦੇ ਨਗਰ ਕੌਂਸਲ ਤੋਂ ਬਾਹਰ ਆ।
ਇਹ ਕਿਹਨਾਂ ਨੇ ਕਿਹਾ ਤੁਹਾਨੂੰ?
ਅੰਦਰ ਗਏ, ਪੁੱਛਿਆ ਅਫਸਰਾਂ ਨੂੰ, ਉਹ ਕਹਿੰਦੇ ਜੀ ਅਸੀਂ ਪਹਿਲੇ ਇਨਕੁਆਇਰੀ ਕਰਾਵਾਂਗੇ, ਉਦੋਂ ਬਾਅਦ ਚ ਗੱਲ ਕਰਾਂਗੇ।
ਤੇ ਇਨਕੁਆਰੀ ਉਹਨਾਂ ਨੇ ਕੀਤੀ?
ਕੋਈ ਨਹੀਂ ਆਇਆ ਸਾਡੇ ਕੋਲ ਪੁੱਛਣ ਜੀ। ਇਹ ਪਾਏ ਰਹਿਣ ਲੱਗ ਗਏ, ਬਾਅਦ ਚ ਹੌਲੀ ਹੌਲੀ ਜਿਵੇਂ ਜਿਵੇਂ ਅਗਲਾ ਕੰਮ ਕਰੀਏ ਆਪਣੇ ਆਪਣੇ ਪੁੱਠੇ ਪਾਈ ਗਏ। ਸਾਨੂੰ ਇਹ ਵੀ ਵਾਅਦਾ ਕੀਤਾ ਸੀਗਾ ਅਸੀਂ ਡੇਢ ਡੇਢ ਲੱਖ ਦਾ, ਦੋ ਦੋ ਢਾਈ ਢਾਈ ਲੱਖ ਦਾ ਤੁਹਾਨੂੰ ਦਵਾਵਾਂਗੇ ਸਰਕਾਰ ਵੱਲੋਂ ਇੱਕ ਵਾਲੇ ਦੀਆਂ, ਪਰ ਸਾਨੂੰ ਇੱਕ ਰੁਪਈਆ ਨਹੀਂ ਦਿੱਤਾ ਕਿਸੇ ਬੰਦਿਆਂ ਨੂੰ। ਉਹ ਬੰਦਿਆਂ ਨੇ ਆਪਣੀ ਮਿਹਨਤ ਨਾਲ ਜਿੰਨੇ ਵੀ ਬਣਾ ਆਪਣੀ ਮਿਹਨਤ ਨਾਲ ਹੀ ਬਣਾਏ ਨੇ। ਸਾਨੂੰ ਗੌਰਮੈਂਟ ਵੱਲੋਂ ਕੋਈ ਸਹਾਇਤਾ ਨਹੀਂ ਮਿਲਿਆ ਉਰੇ, ਕਿਸੇ ਤਰ੍ਹਾਂ ਦਾ ਵੀ ਨਹੀਂ ਮਿਲਿਆ ਸਾਨੂੰ।
ਤੁਸੀਂ ਹੋਰ ਕੀ ਅਹ, ਕਹਿਣਾ ਚਾਹੋਗੇ ਕਿ ਅਹ, ਆਮ ਆਦਮੀ ਪਾਰਟੀ ਹੈ ਜੋ ਇਹ ਸਾਰਿਆਂ ਦੀ ਹੈਲਪ ਕਰਦੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ ਸਰ, ਆਮ ਆਲ- ਆਮ ਆਦਮੀ ਪਾਰਟੀ ਮੈਂ ਮੰਨਦਾ ਹੈਲਪ ਕਰ ਰਹੀ ਆ, ਚਲੋ ਅੱਜ ਹੈਲਪ ਕਰਦੇ, ਪਰ ਸਾਡੇ ਕੋਲ ਤਾਂ ਕੋਈ ਪਹੁੰਚਿਆ ਨਹੀਂ ਨਾ, ਅਸੀਂ ਕਿਵੇਂ ਮੰਨ ਜਾਈਏ? ਜੇ ਸਾਡੇ ਕੋਲ ਪਹੁੰਚਦੇ ਤਾਂ ਅਸੀਂ ਮੰਨਦੇ। ਸਾਡੇ ਕੋਲ ਤਾਂ ਕੋਈ ਕੋਈ ਨਹੀਂ ਆਇਆ ਨਾ ਪੁੱਛਣ, ਕੋਈ ਕਾਉਂਸਲਰ, ਕੋਈ ਮੰਤਰੀ, ਐਮਐਲਏ, ਕੋਈ ਵੀ ਨਹੀਂ ਆਉਂਦਾ। ਜੇ ਵੋਟਾਂ ਦੇ ਟਾਈਮ ਸਾਰੇ ਖੜ ਜਾਂਦੇ ਨੇ ਜੀ,
ਅੱਛਾ, ਵੋਟਾਂ ਦੇ ਟਾਈਮ ਤੁਹਾਡੇ ਕੋਲ ਕੌਣ ਆਇਆ ਸੀਗਾ ਜੀ?
ਉਹ ਮੈਂ ਆਪਣੇ ਚੌਹਾਨ ਵੀ ਆਇਆ ਸੀ, ਸ਼ਹਿਰੀ ਵੀ ਆਇਆ ਸੀ, ਰਣਜੀਤਾ ਵੀ ਆਇਆ ਸੀ, ਬਾਕੀ ਪਿੰਡ ਦੇ ਬੰਦੇ ਵੀ ਆਏ ਸੀਗੇ, ਮੁਤਵਰ ਬੰਦੇ ਜਿਹੜੇ ਵੀ ਸੀਗੇ, ਸਾਰੇ ਆ ਕੇ ਜਾਂਦੇ ਨੇ ਉਰੇ, ਗੱਲ ਸਾਰੇ ਹੀ ਕਰਦੇ ਨੇ, ਅਸੀਂ ਤੁਹਾਡੀ ਹੈਲਪ ਕਰਾਂਗੇ।
ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਇਆ ਗਿਆ ਵਾ, ਤਾਂ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਜਾਂਦੇ?
ਹਾਂਜੀ। ਸਰ, ਮੈਂ ਗਿਆ ਵਾਂ ਇੱਕ ਵਾਰ, ਸਾਡੇ ਮੈਂ ਵੀਹ ਵਾਰ ਗਿਆ। ਸਾਨੂੰ ਇਹ ਦੱਸ ਰਹੇ ਨੇ ਸਾਡੇ ਕੋਲ ਫੰਡ ਨਹੀਂ ਆਇਆ ਜੀ, ਫੰਡ ਆਉਣਗੇ ਤੇ ਫੰਡ ਆਉਂਦੇ ਵੀ ਆ ਤੇ ਵਿਰੋਧੀ ਪਾਰਟੀ ਸਾਨੂੰ ਫੰਡ ਦੇਣ ਤੋਂ ਇਨਕਾਰ ਕਰ ਜਾਂਦੇ ਆ। ਉਹ ਕਹਿੰਦੇ ਹਾਲੇ ਪੈਸੇ ਨਹੀਂ ਆ ਸਾਡੇ ਕੋਲ।